ਕਾਰਡ ਦਿਖਾ ਰਿਹਾ ਸੀ ਤੇ ਬੱਚੀ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕੀਤਾ। ਅਸੀਂ ਉਹਦੀ ਪ੍ਰੋਪਰ ਵੈਰੀਫਾਈ ਕਰਦੇ ਪਏ ਤੇ ਅਗੇਂਸਟ ਐਕਸ਼ਨ ਵੀ ਲਵਾਂਗੇ। ਹੁਣ ਤਾਂ ਜੋ ਹੈ ਤੁਹਾਡੇ ਸਾਹਮਣੇ ਸੀ, ਸਾਨੂੰ ਜ਼ਿਆਦਾ ਬੋਲਣ ਦੀ ਲੋੜ ਹੀ ਨਹੀਂ ਕਿਉਂਕਿ ਤੁਸੀਂ ਖੁਦ ਦੇਖ ਲਿਆ ਸਭ ਕੁਝ। ਇਹ ਸਟਾਫ, ਇਹ ਕੁੜੀਆਂ ਵੀ ਘਰੋਂ ਕੰਮ ਕਰਨ ਹੀ ਆਉਂਦੀਆਂ ਆ। ਜੇ ਕਿਸੇ ਨੂੰ ਕੋਈ ਦਿੱਕਤ ਆ ਤੇ ਉਹ ਆਪਣੀ ਗੱਡੀ ਸਾਈਡ ਤੇ ਲਗਾ ਕੇ ਗੱਲ ਵੀ ਕਰ ਸਕਦਾ। ਉੱਥੇ ਸਾਰਾ ਸਟਾਫ ਹੁੰਦਾ, ਸਾਰੇ ਪੰਜਾਬੀ ਸਟਾਫ ਆ ਆਪਣਾ, ਠੀਕ ਆ ਜੀ। ਇਹ ਕੁੜੀ ਵੀ ਪੰਜਾਬੀ ਆਪਣੀ ਲੋਕਲ ਆ। ਉਸ ਹਿਸਾਬ ਨਾਲ ਦੇਖੋ ਕਿ ਇਹ ਬੱਚੀਆਂ ਆਪਣੀਆਂ ਹੀ ਆ। ਜੇ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਸੀਨੀਅਰ ਨਾਲ ਗੱਲ ਕਰ ਲਓ, ਨਾ ਕਿ ਬੱਚੀ ਨਾਲ ਗਾਲੀ ਗਲੋਚ ਕਰੋ।
ਸਰ, ਉਹਨਾਂ ਕੋਲ ਸ਼ਿਵ ਸੈਨਾ ਦਾ ਕਾਰਡ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਇਹਦੇ ਤੇ ਐਗਜ਼ੈਂਪਸ਼ਨ ਨਹੀਂ ਹੈਗੀ, ਪੇਮੈਂਟ ਲੱਗਣੀ ਆ। ਤੇ ਉਹ ਕਹਿੰਦਾ ਇੱਥੇ ਕਿਉਂ ਨਹੀਂ ਚੱਲਦਾ? ਉੱਚੀ ਉੱਚੀ ਬਹੁਤ ਜ਼ਿਆਦਾ ਬੋਲਣ ਲੱਗ ਪਏ। ਮੈਂ ਕਿਹਾ ਸਰ, ਤੁਸੀਂ ਆਰਾਮ ਨਾਲ ਗੱਲ ਕਰੋ, ਮੈਂ ਤੁਹਾਨੂੰ ਕੁਝ ਗਲਤ ਹੀ ਨਹੀਂ ਕਿਹਾ ਹੈਗਾ। ਕਹਿੰਦਾ ਤੂੰ ਕੌਣ ਹੁੰਦੀ ਹੈ ਮੈਨੂੰ ਇੰਨੀ ਗੱਲ ਕਹਿਣ ਵਾਲੀ? ਉਹ ਗਾਲਾਂ ਕੱਢਣ ਲੱਗ ਪਿਆ, ਬਹੁਤ ਬਦਤਮੀਜ਼ੀ ਕੀਤੀ ਉਹਨਾਂ ਨੇ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਪ੍ਰਭਜੀਤ ਕੌਰ ਆ।
ਕੀ ਹੋਇਆ ਕੀ ਸੀਗਾ?
ਸਰ, ਉਹਨਾਂ ਕੋਲ ਸ਼ਿਵ ਸੈਨਾ ਦਾ ਕਾਰਡ ਸੀਗਾ ਤੇ ਮੈਂ ਉਹਨਾਂ ਨੂੰ ਕਿਹਾ ਇਹਦੇ ਤੇ ਐਗਜ਼ੈਂਪਸ਼ਨ ਨਹੀਂ ਹੈਗੀ, ਪੇਮੈਂਟ ਲੱਗਣੀ ਆ। ਤੇ ਉਹ ਕਹਿੰਦਾ ਇੱਥੇ ਕਿਉਂ ਨਹੀਂ ਚੱਲਦਾ? ਉੱਚੀ ਉੱਚੀ ਬਹੁਤ ਜ਼ਿਆਦਾ ਬੋਲਣ ਲੱਗ ਪਏ। ਮੈਂ ਕਿਹਾ ਸਰ, ਤੁਸੀਂ ਆਰਾਮ ਨਾਲ ਗੱਲ ਕਰੋ, ਮੈਂ ਤੁਹਾਨੂੰ ਕੁਝ ਗਲਤ ਹੀ ਨਹੀਂ ਕਿਹਾ ਹੈਗਾ। ਜੇ ਮੈਂ ਤੁਹਾਨੂੰ ਕੁਝ ਗਲਤ ਕਿਹਾ, ਤੁਸੀਂ ਆਫਿਸ ਜਾ ਕੇ ਗੱਲ ਕਰ ਲਓ। ਕਹਿੰਦਾ ਤੂੰ ਕੌਣ ਹੁੰਦੀ ਹੈ ਮੈਨੂੰ ਇੰਨੀ ਗੱਲ ਕਹਿਣ ਵਾਲੀ? ਉਹ ਗਾਲਾਂ ਕੱਢਣ ਲੱਗ ਪਿਆ, ਬਹੁਤ ਬਦਤਮੀਜ਼ੀ ਕੀਤੀ ਉਹਨਾਂ ਨੇ। ਤੇ ਬਸ ਮੈਂ ਉਹਨਾਂ ਨੂੰ ਇੰਨੀ ਗੱਲ ਹੀ ਕਹੀ ਸੀਗੀ ਕਿ ਇੱਥੇ ਨਹੀਂ ਐਗਜ਼ੈਂਪਸ਼ਨ ਹੈਗੀ। ਮੈਂ ਫਾਲਤੂ ਉਹਨੂੰ ਕੁਝ ਨਹੀਂ ਬੋਲਦੀ ਸੀਗੀ, ਪਰ ਉਹ ਮੈਨੂੰ ਜ਼ਿਆਦਾ ਗਾਲਾਂ ਕੱਢਣ ਲੱਗ ਪਿਆ। ਪਰ
ਮੈਮ, ਤੁਹਾਡੇ ਨਾਲ ਮਿਸਬਿਹੇਵ ਕੀਤਾ ਗਿਆ, ਗਾਲਾਂ ਕੱਢੀਆਂ ਗਈਆਂ, ਕੀ ਚਾਹੁੰਦੇ ਕੀ ਹੋ? ਸਰਕਾਰ ਤੋਂ ਕੀ ਮੰਗ ਕਰਦੇ ਹੋ? ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ, ਮੈਂ ਇਹੀ ਚਾਹੁੰਦੀ ਹਾਂ ਕਿ ਸਾਡੀ ਸੇਫਟੀ ਹੋਵੇ ਸਾਡੇ ਕੋਲ ਤੇ ਬਸ ਉਹਨੂੰ
ਜੋ ਤੇ ਬਣਦੀ ਕਾਰਵਾਈ।
ਜਦੋਂ ਉਹਨਾਂ ਨੇ ਤੁਹਾਨੂੰ ਕਾਰਡ ਦਿਖਾਇਆ, ਉਹ ਤੁਹਾਨੂੰ ਪੈਸੇ ਦੇ ਕੇ ਗਏ ਨੇ ਕਿ ਉੱਥੇ ਭੱਜ ਗਏ?
ਉਹ ਬੈਰੀਕੇਡ ਮੈਂ ਅੱਗੇ ਲਵਾਇਆ ਸੀਗਾ ਤੇ ਉਹ ਬੂਮ ਬੈਰੀਅਰ ਤੋੜ ਕੇ, ਬੈਰੀਕੇਡ ਸਾਈਡ ਕਰਕੇ ਉਹ ਚੱਲ ਗਿਆ।
ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਵੀ ਕੌਣ ਸੀ, ਕਿੱਥੇ ਦੇ ਰਹਿਣ ਵਾਲੇ ਸੀ?
ਨਹੀਂ ਸਰ, ਮੈਨੂੰ ਨਹੀਂ ਪਤਾ ਸੀਗਾ।
ਮੈਡਮ, ਦੇਖਿਆ ਜਾਵੇ ਜਦੋਂ ਹੈ ਤੁਸੀਂ ਉਹਨਾਂ ਕੋਲ ਪੈਸੇ ਮੰਗਣ ਦੀ ਕੀਤੀ, ਉਹ ਗੱਡੀ ਦੇ ਵਿੱਚੋਂ ਬਾਹਰ ਆ ਕੇ ਕੋਈ ਹੱਥਾਪਾਈ ਵੀ ਉਹਨੇ ਕੀਤੀ ਹੈਗੀ ਸੀ ਉਹਨੇ?
ਹਾਂਜੀ ਸਰ, ਉਹ ਬਹੁਤ ਰੂਡਲੀ ਬੋਲਦੇ ਸੀਗੇ ਤੇ ਮੈਂ ਉਹਨਾਂ ਨੂੰ ਪਿਆਰ ਨਾਲ ਹੀ, ਫਿਰ ਵੀ ਉਹਨੂੰ ਮੈਂ ਪਿਆਰ ਨਾਲ ਕਿਹਾ ਕਿ ਸਰ, ਤੁਸੀਂ ਇਦਾਂ ਨਾ ਕਰੋ, ਤੁਸੀਂ ਆਫਿਸ ਆ ਕੇ ਗੱਲ ਕਰ ਲਓ। ਪਰ ਉਹ ਫਿਰ ਵੀ ਮੈਨੂੰ ਬਹੁਤ ਜ਼ਿਆਦਾ ਗੰਦਾ ਗੰਦਾ ਬੋਲੇ।
ਮੈਮ, ਜਦੋਂ ਇਹ ਇਕੱਲਾ ਹੀ ਉਤਰਿਆ ਸੀ, ਉਹਦੇ ਨਾਲ ਹੋਰ ਬੰਦੇ ਵੀ ਸੀਗੇ?
ਉਹਨਾਂ ਦੀ ਜਿੰਨੀ ਵੀ ਫੈਮਿਲੀ ਸੀਗੀ, ਉਹ ਸਾਰੀ ਉਤਰੀ ਸੀ।
ਤੇ ਆਪਣਾ ਮੈਡਮ, ਜਾਂਦੇ ਹੋ ਕੋਈ ਆਪਣਾ ਪੈਸੇ ਵਗੈਰਾ ਦੇ ਕੇ ਗਏ ਤੁਹਾਨੂੰ?
ਨਹੀਂ ਸਰ, ਕੁਝ ਨਹੀਂ ਦੇ ਕੇ ਗਏ।
ਯਾਨੀ ਧੱਕਾ ਕਰਕੇ ਗਏ ਹੈਗੇ ਆ?
ਹਾਂਜੀ ਸਰ।
ਨਾਲ ਨਾਲ ਇਹ ਵੀ ਦੇਖਿਆ ਜਾਣੀ ਆਪਣਾ ਬੈਰੀਕੇਡ ਵੀ ਯਾਨੀ ਚੱਕ ਕੇ ਗਏ ਹੈਗੇ ਉਹ।
ਬੂਮ ਵੀ ਤੋੜ ਕੇ ਗਏ, ਬੈਰੀਕੇਡ ਸਾਈਡ ਕਰਕੇ ਆਪਣੇ ਆਪ ਹੀ ਹੋ
ਕੀ ਨਾਮ ਕੀ ਸਰ?
ਦਪਿੰਦਰ।
ਕੀ ਹੋਇਆ ਕੀ, ਪੂਰਾ ਮਾਮਲਾ ਕੀ ਸੀ?
ਮਾਮਲਾ ਤਾਂ ਮੈਨੂੰ ਵੀ ਹੁਣੀ ਪਤਾ ਲੱਗਾ ਕਿ ਕੋਈ ਸ਼ਾਇਦ ਕੋਈ ਕਾਰਡ ਦਿਖਾ ਰਿਹਾ ਸੀ ਤੇ ਬੱਚੀ ਨਾਲ ਬਹੁਤ ਜ਼ਿਆਦਾ ਮਿਸਬਿਹੇਵ ਕੀਤਾ। ਅਸੀਂ ਉਹਦੀ ਪ੍ਰੋਪਰ ਵੈਰੀਫਾਈ ਕਰਦੇ ਪਏ ਤੇ ਅਗੇਂਸਟ ਐਕਸ਼ਨ ਵੀ ਲਵਾਂਗੇ। ਬਟ ਲੋਕੀ ਕਹਿੰਦੇ ਆ ਕਿ ਜੀ ਟੋਲ ਵਾਲੇ ਕਰਦੇ ਆ ਧੱਕਾ, ਤੇ ਸ਼ਾਇਦ ਮੀਡੀਆ ਤੁਸੀਂ ਸਾਹਮਣੇ ਹੀ ਸੀ ਹੁਣ ਤਾਂ।
ਹੁਣ ਤਾਂ ਜੋ ਹੈ ਤੁਹਾਡੇ ਸਾਹਮਣੇ ਸੀ, ਸਾਨੂੰ ਜ਼ਿਆਦਾ ਬੋਲਣ ਦੀ ਲੋੜ ਹੀ ਨਹੀਂ ਕਿਉਂਕਿ ਤੁਸੀਂ ਖੁਦ ਦੇਖ ਲਿਆ ਸਭ ਕੁਝ। ਠੀਕ ਆ ਜੀ। ਇਹ ਸਟਾਫ, ਇਹ ਕੁੜੀਆਂ ਵੀ ਘਰੋਂ ਕੰਮ ਕਰਨ ਹੀ ਆਉਂਦੀਆਂ ਆ। ਜੇ ਕਿਸੇ ਨੂੰ ਕੋਈ ਦਿੱਕਤ ਆ ਤੇ ਉਹ ਆਪਣੀ ਗੱਡੀ ਸਾਈਡ ਤੇ ਲਗਾ ਕੇ ਗੱਲ ਵੀ ਕਰ ਸਕਦਾ। ਉੱਥੇ ਸਾਰਾ ਸਟਾਫ ਹੁੰਦਾ, ਸਾਰੇ ਪੰਜਾਬੀ ਸਟਾਫ ਆ ਆਪਣਾ। ਠੀਕ ਆ ਜੀ। ਇਹ ਕੁੜੀ ਵੀ ਪੰਜਾਬੀ ਆਪਣੀ ਲੋਕਲ ਆ। ਤੇ ਆਪਾਂ ਇਹੀ ਕਹਿਣਾ ਚਾਹੁੰਦੇ ਯੂਜ਼ਰ ਨੂੰ ਵੀ ਕਿ ਤੁਸੀਂ ਉਸ ਹਿਸਾਬ ਨਾਲ ਦੇਖੋ ਕਿ ਇਹ ਬੱਚੀਆਂ ਆਪਣੀਆਂ ਹੀ ਆ। ਜੇ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਸੀਨੀਅਰ ਨਾਲ ਗੱਲ ਕਰ ਲਓ, ਨਾ ਕਿ ਬੱਚੀ ਨਾਲ ਗਾਲੀ ਗਲੋਚ ਕਰੋ। ਠੀਕ ਆ ਜੀ।
ਤੇ ਸਰ ਦੇਖਿਆ ਜਾਵੇ ਤੇ ਕੁੜੀ ਦੇ ਉੱਤੇ ਜਾਣੀ ਕਿ ਹੈ ਬਦਤਮੀਜ਼ੀ ਵੀ ਕਰਕੇ ਗਿਆ, ਗਾਲੀ ਗਲੋਚ ਵੀ ਕਰਕੇ ਗਿਆ ਹੈਗਾ। ਤੇ ਆਪਣਾ ਕੁੜੀ ਹੈ ਵਿਚਾਰੀ, ਉਹ ਕੁੜੀ ਨੇ ਇੱਕ ਸਿਰਫ ਇੱਕ ਆਪਣਾ ਫੀਸ ਮੰਗਣ ਦੀ ਕੀਤੀ, ਠੀਕ ਹੈ, ਜੋ ਇੱਥੇ ਆਪਣਾ ਟਾਰਗੇਟ ਹੈ।
ਉਹ ਤਾਂ ਆਪਣੀ ਡਿਊਟੀ ਕਰ ਰਹੀ ਸੀ ਜੀ।
ਤੇ ਉਸ ਤੋਂ ਬਾਅਦ ਉਹ ਜਿਹੜਾ ਬੰਦਾ ਹੈਗਾ ਸੀ, ਉਹ ਕੁੜੀ ਨੇ ਬਦਤਮੀਜ਼ੀ ਕਰਕੇ ਵੈਲੀਡੇਟਰ ਚੱਕ ਕੇ ਗਿਆ ਵਾ।
ਇਹੀ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਲੋਕ ਕਹਿੰਦੇ ਆ ਕਿ ਜੀ ਹਮੇਸ਼ਾ ਟੋਲ ਵਾਲੇ ਦੇ ਖਿਲਾਫ ਹੀ ਬੋਲਦੇ ਆ। ਇਹ ਤਾਂ ਤੁਹਾਡੇ ਸਾਹਮਣੇ ਹੋਇਆ, ਮੀਡੀਆ ਦੇ ਸਾਹਮਣੇ ਹੋਇਆ ਨਾ ਕਿ ਉੱਥੇ ਕੁੜੀ ਦੀ ਜਾਂ ਟੋਲ ਸਟਾਫ ਦੀ ਕੀ ਗਲਤੀ ਸੀ। ਠੀਕ ਹੈ ਜੀ।
ਸਰ, ਹੁਣ ਕੀ ਕਾਰਵਾਈ?
ਜਿਹੜੀ ਉਹ ਕਾਰਵਾਈ ਤਾਂ ਆਪਾਂ ਉੱਪਰ ਬੈਠ ਕੇ ਆਪਣੇ ਸੀਨੀਅਰ ਨਾਲ ਗੱਲ ਕਰਕੇ ਅੱਗੇ ਵੀਡੀਓ ਕਢਾ ਕੇ ਅੱਗੇ ਕਰਾਂਗੇ। ਜਿਹੜੀ ਸਰਕਾਰ ਨੇ ਐਗਜ਼ੈਂਪਸ਼ਨ ਦਿੱਤੀ ਆ, ਉਹ ਐਗਜ਼ੈਂਪਸ਼ਨ ਦੇ ਥਰੂ ਜੇ ਐਗਜ਼ੈਂਪਸ਼ਨ ਨਹੀਂ ਹੈ ਤਾਂ ਫਿਰ ਉਹ ਲੜਕੀ ਦੇਗੀ ਤਾਂ ਉਹ ਦਿੱਕਤ ਆ ਉਹਦੇ ਲਈ ਵੀ। ਇਸ ਲਈ ਚਾਹੀਦਾ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਤਾਂ ਤੇ ਮੈਨੇਜਰ ਸਾਹਿਬ ਹੁੰਦੇ ਆ, ਗੱਲ ਕਰ ਲੈ ਉਹਨਾਂ ਨਾਲ, ਜਾਂ ਮੈਂ ਬੈਠਾ ਹੁੰਦਾ ਜਾਂ ਹੋਰ ਸੀਨੀਅਰ ਮੈਨੇਜਰ ਬੈਠੇ ਹੁੰਦੇ ਆ, ਉਹਨਾਂ ਨਾਲ ਗੱਲ ਕਰ ਸਕਦੇ ਨੇ। ਠੀਕ ਆ ਜੀ।
ਪਰ ਕਿਤੇ ਨਾ ਕਿਤੇ ਲੇਡੀਜ਼ ਜਿਹੜੀ ਆ ਕੰਮ ਕਰਦੀ ਆ, ਫਿਰ ਵੀ ਉਹਨੂੰ ਸਿਕਿਉਰਿਟੀ ਦੀ ਲੋੜ ਹੁੰਦੀ ਆ, ਤਾਂ ਤੁਹਾਡਾ ਸਟਾਫ ਵੀ ਮੌਕੇ ਤੇ ਮਤਲਬ ਘੱਟ ਸੀਗਾ, ਪਹੁੰਚਿਆ ਨਹੀਂ, ਕਿਉਂਕਿ 10 ਮਿੰਟ ਇਸ ਗੱਲ ਨੂੰ ਮਤਲਬ ਹੋਏ ਆ।
ਨਹੀਂ, ਸਟਾਫ ਐਸ ਇਸ ਦੇਖੋ, ਇਹ ਇਨ ਬਿਟਵੀਨ ਹੁੰਦਾ ਕਿ 1 ਤੋਂ 2, 1:30 ਤੋਂ 2:30 ਵਜੇ ਲੰਚ ਦਾ ਟਾਈਮ ਹੁੰਦਾ, ਸਟਾਫ ਥੋੜ੍ਹਾ ਅੱਗੇ ਪਿੱਛੇ ਵੀ ਗਿਆ ਹੁੰਦਾ। ਠੀਕ ਹੈ ਜੀ, ਕਿਉਂਕਿ 8 ਘੰਟੇ ਸਟਾਫ ਕੰਮ ਕਰਦਾ, ਖਾਣਾ ਖਾਣ ਤਾਂ ਜਾਣਾ ਹੀ ਉਹਨੇ। ਠੀਕ ਹੈ ਜੀ। ਨੈਕਸਟ ਸਟਾਫ ਤਾਂ ਬਹੁਤ ਹੀ ਦੇਖ ਸਕਦੇ ਹੋ, ਸਟਾਫ ਤਾਂ ਭਰਪੂਰ ਆ। ਜੇ ਚਾਰ ਬੰਦੇ ਇਕੱਠੇ ਹੋ ਜਾਂਦੇ ਫੇਰ ਕਹਿਣਾ ਜੀ ਟੋਲ ਵਾਲੇ ਗੁੰਡਾਗਰਦੀ ਕਰਦੇ ਆ।
ਬਿਲਕੁਲ ਸਰ, ਹਾਂਜੀ ਹਾਂਜੀ ਹਾਂਜੀ।
ਹਾਂਜੀ, ਜੇ ਚਾਰ ਬੱਚੇ ਇਕੱਠੇ ਹੋ ਜਾਣ ਫਿਰ ਟੋਲ ਵਾਲੇ ਦੀ ਗੁੰਡਾਗਰਦੀ ਬਣ ਜਾਂਦੀ ਆ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਕਰਾਂਗੇ।
ਸਰ, ਕਾਰਵਾਈ ਕਰਾਈ ਜਾਊਗੀ? ਕੀ ਨਾਮ ਹੈ ਜੀ?
ਮੇਰਾ ਨਾਮ ਭਗਵੰਤ ਕੁਮਾਰ ਹੈ ਭਾਜੀ, ਇੱਥੋਂ ਲਾਡੋਵਾਲ।
ਹਾਂਜੀ ਭਾਜੀ, ਅੱਜ ਇੱਕ ਲੜਕੀ ਦੇ ਨਾਲ ਬਦਤਮੀਜ਼ੀ ਹੋਈ ਹੈ, ਉਹਦੇ
ਹਾਂਜੀ, ਯੂਨੀਅਨ ਦੇ ਪ੍ਰਧਾਨ। ਹਾਂਜੀ ਭਾਜੀ, ਇਹ ਅੱਜ ਕੋਈ ਇਹ ਪਹਿਲੀ ਵਾਰ ਨਹੀਂ ਆ, ਇਹ ਕਾਰਨਾਮੇ ਸਾਡੇ ਇੱਥੇ ਟੋਲ ਤੇ ਹੁੰਦੇ ਰਹਿੰਦੇ ਤੇ ਮਗਰ ਅੱਜ ਤੁਸੀਂ ਇੱਥੇ ਮੌਜੂਦ ਸੀ ਤਾਂ ਇਹ ਚੀਜ਼ਾਂ ਕੈਮਰੇ ਵਿੱਚ ਕੈਦ ਹੋਈਆਂ। ਤੇ ਇਹਨਾਂ ਗੱਲਾਂ ਕਰਕੇ ਟੋਲ ਤੋਂ ਜਿਹੜੀ ਇਹ ਲੜਾਈ ਝਗੜਾ ਹੁੰਦਾ ਆ। ਜਦੋਂ ਪਹਿਲਾਂ ਇਹ ਗੱਡੀ ਵਾਲਾ ਕੋਈ ਬਦਤਮੀਜ਼ੀ ਕਰਦਾ ਤਾਂ ਫਿਰ ਸਾਨੂੰ ਸਾਡੇ ਸਟਾਫ ਦਾ ਸਾਥ ਦੇਣਾ ਪੈਂਦਾ। ਉਹਦੇ ਵਿੱਚ ਫਿਰ ਸਾਨੂੰ ਖਾਸ ਕਰਕੇ ਮੀਡੀਆ ਤੇ ਉਹਨਾਂ ਦੇ ਕਮੈਂਟ ਇਹ ਸਾਬਤ ਕਰ ਦਿੰਦੇ ਆ ਵੀ ਲਾਡੋਵਾਲ ਟੋਲ ਤੇ ਤਾਂ ਸਾਰੇ ਗੁੰਡੇ ਹੀ ਆ। ਮੰਨ ਲਓ ਕੋਈ ਸਾਡੀ ਇੱਥੇ ਧੀ ਭੈਣ ਨੂੰ ਕੋਈ ਗਲਤ ਕਹੂਗਾ ਤਾਂ ਫਿਰ ਕਿੱਦਾਂ ਬਖਸ਼ਾਂਗੇ ਅਸੀਂ ਉਹਨਾਂ ਨੂੰ? ਸਾਡਾ ਵੀ ਤਾਂ ਬਣਦਾ ਹੈ ਨਾ। ਤਾਂ ਫਿਰ ਪਰ ਮਗਰ ਅਸੀਂ ਕਦੇ ਪਹਿਲ ਨਹੀਂ, ਇੱਥੋਂ ਟੋਲ ਤੋਂ ਕਦੇ ਕੋਈ ਪਹਿਲ ਨਹੀਂ ਹੁੰਦੀ ਹੈ। ਪਹਿਲੀ ਗਲਤੀ ਉਹਨਾਂ ਦੀ, ਫਿਰ ਦੂਜੀ ਕਾਰਵਾਈ ਤਾਂ ਕਰਨੀ ਪੈਂਦੀ। ਪਰ ਫਿਰ ਹੁਣ ਅਸੀਂ ਜੋ ਇਹਨਾਂ ਗੱਡੀ ਦਾ ਨੰਬਰ ਨੋਟ ਹੈ, ਉਹਨਾਂ ਤੇ ਪੁਲਿਸ ਕਾਰਵਾਈ ਜੋ ਵੀ ਬਣਦੀ ਰਿਪੋਰਟ ਹੈ ਤੇ ਸਾਡੇ ਵੱਲੋਂ ਕੀਤੀ ਜਾਏਗੀ।
ਠੀਕ ਹੈ ਜੀ, ਧੰਨਵਾਦ।
ਓਕੇ, thank you ਜੀ।
ਭਾਜੀ ਇੱਧਰ ਭਾਜੀ, ਮਾੜਾ ਮਾਮਲਾ ਬਰੀਫ ਕਰਦਾ, ਹੋਇਆ ਕੀ ਸੀਗਾ?
ਹੋਇਆ ਕੀ ਹੈ?
ਭਾਜੀ, ਮੈਂ ਕਿਹਾ ਮੈਂ ਸ਼ਿਵ ਸਾਹਿਬ ਦਾ ਪ੍ਰਧਾਨ ਆ।
ਉਹ ਥੱਲੇ
ਕਹਿੰਦੀ।
ਅੱਛਾ ਜੀ।
ਸਾਲੇ ਸਟੂਪਰ ਤੇ ਆਉਂਦਾ।
ਆਈ ਕੁੜੀਆਂ ਨੂੰ ਗਾਲਾਂ ਕੱਢਦਾ ਤਾਂ ਮਤਲਬ
ਉਹਦਾ ਮਤਲਬ ਹੈਗਾ ਗੱਲ ਕਰਨ ਦਾ? ਉਹਨੂੰ ਕੋਈ ਗੱਲ ਕੱਢੀ ਆ? ਤੂੰ ਉਹਦੇ ਗੱਲ, ਤੂੰ ਕੌਣ? ਚੱਲ ਤੂੰ ਕੰਮ ਕਰਦਾ ਕਿ ਉਹ ਕੁੜੀ ਦਾ ਪ੍ਰਧਾਨ ਆ। ਚੱਲ ਗੱਲ।